ਪੋਚਾ ਤਾਂ ਮੈਂ ਗੁਲਾਬੋ ਲਾਤਾ।
ਆ ਕੀ ਸੌ ਰੁਪਏ?
ਹੋ ਗਏ ਜੀ ਤਿਆਰ?
ਹੋਰ ਹੋ ਗਏ ਤਿਆਰ ਖੰਡ, ਹੋਰ ਦੱਸ।
ਮੈਂ ਤੁਹਾਨੂੰ ਐਂ ਕਹਿੰਦੀ ਹਾਂ ਵੀ ਟਿਫਨ ਤਿਆਰ ਕਰਦਾ।
ਕੀ ਬਣਦਾ ਅੱਜ ਰਹਿਣ ਦੇ ਯਾਰ।
ਅੱਛਾ।
ਅੱਜ ਤਾਂ ਅਸੀਂ ਮੀਟਿੰਗਾਂ ਗਈ, ਉੱਥੇ ਖਾਣਾ ਪੀਣਾ ਚੱਲੂਗਾ।
ਕਿੱਥੇ ਜਾਊਂਗਾ ਜੀ?
ਪਾਰਟੀ ਆ ਉੱਥੇ, ਰਿਟਾਇਰ ਹੋਇਆ ਮੇਰੇ ਨਾਲ ਆਪਣਾ ਵੱਡਾ ਅਫਸਰ।
ਅੱਛਾ।
ਤੇ ਮੈਨੂੰ ਤਾਂ ਹਨੇਰਾ ਹੋ ਜੂ ਮਾੜਾ ਜਿਹਾ, ਵੱਜ ਜਾਣਗੇ ਮੈਨੂੰ ਦਸ ਵੱਜ ਜਾਣਗੇ।
ਠੀਕ ਹੈ ਠੀਕ ਹੈ, ਚਲ ਕੋਈ ਨਾ, ਫਿਰ ਮੈਂ ਬਾਪੂ ਨੂੰ ਕਹਿਣੀ।
ਤੈਂ ਦੱਸ ਦੇ ਕੋਈ ਕੋਈ ਚੀਜ਼ ਮੰਗਾਉਣੀ ਆ ਖਾਣ ਨੂੰ ਤਾਂ।
ਨਹੀਂ, ਮੈਂ ਤਾਂ ਕੁਛ ਨਹੀਂ ਮੰਗਾਉਣਾ।
ਹੈਂ?
ਕੋਈ ਨਾ, ਮੈਂ ਕੈਲੇ ਨੂੰ ਕਹਿ ਦੂੰਗੀ ਨਾ, ਉਹ ਆਪਣਾ ਨੌਕਰ ਲੱਗਿਆ ਹੋਇਆ।
ਕੈਲੇ ਨੂੰ ਜ਼ਰੂਰੀ ਕਹਿਣਾ, ਤੂੰ ਮੈਨੂੰ ਕਹਿ ਜਿਹੜੀ ਚੀਜ਼ ਕਹਿਣੀ ਆ।
ਮੇਰੀ ਗੱਲ ਸੁਣੋ ਜੀ, ਜਦੋਂ ਆਪਣੇ ਉਹ ਕੰਮ ਲੱਗਿਆ ਹੋਇਆ, ਪੈਸੇ ਦਿੰਨੇ ਆ, ਤਨਖਾਹ ਦਿੰਨੇ ਆ ਉਹਨੂੰ, ਉਹ ਕਾਹਦੇ ਵਾਸਤੇ ਆ?
ਹੂੰ। ਹੂੰ।
ਆਪੇ ਮੰਗਾ ਲੂੰਗੀ ਜੇ ਕੁਛ ਮੰਗਾਉਣਾ ਹੋਇਆ।
ਜਿਹੜੀ ਚੀਜ਼ ਮੈਥੋਂ ਮੰਗਾਉਣੀ ਆ ਉਹ ਕੈਲੇ ਤੋਂ ਤਾਂ ਨਹੀਂ ਮੰਗਾ ਸਕਦੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਇਹੋ ਜਿਹੀ ਮੈਂ ਕੋਈ ਚੀਜ਼ ਹੀ ਨਹੀਂ ਮੰਗਾਉਂਦੀ ਜਿਹੜੀ ਕੈਲੇ ਤੋਂ ਮੰਗਾਉਣੀ।
ਵਧੀਆ ਦੇ ਆ ਜਾ। ਨਹੀਂ ਨਾਲ ਵਾਗ ਚੱਲ, ਦੇਖ ਲੈ ਚੱਲਣਾ।
ਠੀਕ ਹੈ ਜੀ। ਨਹੀਂ ਨਹੀਂ, ਮੈਂ ਤਾਂ ਕੀ ਕਰਨਾ, ਤੁਸੀਂ ਜਾਓ।
ਪਾਰਟੀ ਤੂੰ ਵੀ ਦੇਖ ਲਈ।
ਨਾ ਨਾ, ਤੁਹਾਡੇ ਵਰਗੇ ਅਫਸਰਾਂ ਦਾ ਕੰਮ ਆ, ਮੇਰਾ ਤਾਂ ਕੀ ਕੰਮ ਆ।
ਆਜੋ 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 ਆਜੋ, ਰੋਕੋ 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 ਜੀ, ਕਿੱਧਰ ਜਨਾਬ?
ਰੋਕ ਲਿਆ। ਇੱਥੇ ਹੀ ਜਨਾਬ, ਤੁਹਾਡੇ ਕੋਲ ਹੀ ਜਾਂ ਆਪਾਂ ਆਏ ਆ ਜਨਾਬ, ਹੋਰ ਕਿੱਧਰ ਜਾਣਾ ਗਾ?
ਥੋੜਾ ਜਿਹਾ ਤਾਂ ਬੀਜੀ ਨਹੀਂ ਰਹਿਣ ਲੱਗ ਗਏ ਤੁਸੀਂ ਹੁਣ?
ਨਹੀਂ ਬੀਜੀ ਰਹਿਣ ਲੱਗ ਗਏ।
ਨਾ ਨਾ, ਬੀਜੀ ਤਾਂ ਰਹਿਣ ਹੀ ਲੱਗ ਗਏ ਹੁਣ ਤਾਂ।
ਨਾ ਨਾ,
ਸਕੂਟਰੀ ਬਾਹਰ ਮੂਹਰ ਤੇ ਭਜਾ ਕੇ ਲੈ ਜਾਂਦੇ ਹੋ, ਗੱਡੀ ਵੀ ਨਹੀਂ ਲਿਆਉਂਦੇ, ਕੀ ਗੱਲ?
ਉਹ ਗੱਡੀ ਦਾ ਅੱਜ ਬਹਾਨਾ ਲਾ ਕੇ ਆਇਆ ਗਾ ਬੂਟਰੀ ਦਾ ਤਾਂ। ਗੱਡੀ ਉੱਥੋਂ ਨੌਰੇ ਆਪਾਂ ਕੱਢ ਕੇ ਨਾ ਅੰਦਰੋਂ ਹਵੇਲੀ ਚੋਂ ਗੱਡੀ ਲੈ ਕੇ ਚੱਲਾਂਗੇ ਅੱਜ, ਘੁੰਮਣ ਚੱਲਾਂਗੇ।
ਅੱਛਾ, ਗੱਡੀ ਲੈ ਕੇ ਚੱਲਾਂਗੇ ਬਸ ਘਰ ਐਂ ਕਹਿਣਾ ਵੀ ਘਰ ਵਾਲੀ ਨਾਲ ਵਾਅਦਾ ਕਰਕੇ ਆ ਸ਼ਾਪਿੰਗ ਕਰਵਾ ਕੇ ਲਿਆਉਣੀ, ਤੈਨੂੰ ਤਾਂ ਲਿਜਾਣਾ ਹੀ ਨਹੀਂ ਨਾਲ।
ਨਾ ਨਾ, ਤੈਨੂੰ ਤੇਰੇ ਵਾਸਤੇ ਤਾਂ ਗੱਡੀ ਕੱਢੂੰ ਅੱਜ। ਚੱਲ ਚੱਲੀ, ਬੋਲ ਕਿੱਥੇ ਚੱਲੀਏ?
ਨਹੀਂ, ਤਿਆਰੀ ਤਾਂ ਖਿੱਚ ਰੱਖੀ ਹੈ ਜਿਵੇਂ ਦਫ਼ਤਰ ਜਾਣਾ ਹੁੰਦਾਗਾ, ਤੇ ਹੁਣ ਲੈ ਕੇ ਕਹਿੰਦੇ ਤੁਸੀਂ ਮੈਨੂੰ ਜਾਓਗੇ।
ਉਹ ਉਹ ਤਾਂ ਮੈਂ ਕਹਿ ਕੇ ਆਇਆ ਮੈਂ ਅੱਜ ਮੀਟਿੰਗ ਆ, ਮੈਂ ਬਾਹਰ ਜਾਣਾ, ਨੌ ਦਸ ਵਜੇ ਮੁੜੂੰਗਾ।
ਅੱਛਾ ਜੀ, ਮੀਟਿੰਗ ਦਾ ਬਹਾਨਾ ਲਾਇਆ ਫਿਰ।
ਹੋਰ। ਮੀਟਿੰਗ ਦਾ।
ਚਲੋ ਫਿਰ ਤਾਂ ਵਧੀਆ ਗੱਲ ਆ। ਮੈਂ ਵੀ ਹਰਖੀ ਜਾਂਦੀ ਸੀਗੀ, ਮੈਂ ਕਿਹਾ ਨਹੀਂ ਪਤਾ ਹੈਗਾ, ਮੈਂ ਕਿਹਾ ਭੁੱਲ ਭੱਲ ਹੀ ਗਏ, ਮੈਂ ਕਿਹਾ ਡਿਊਟੀ ਜ਼ਿਆਦਾ ਯਾਦ ਰਹਿਣ ਲੱਗੇ।
ਮੈਂ ਥੋੜ੍ਹੀ ਭੁੱਲਦਾ ਤੈਨੂੰ, ਲੈ ਆਪਦੀ ਖੰਡ ਨੂੰ ਥੋੜ੍ਹੀ ਭੁੱਲਦਾ ਹੁੰਦਾ ਕੋਈ।
ਅੱਛਾ, ਹਾਂ, ਮੈਨੂੰ ਤਾਂ ਲੱਗ ਰਿਹਾ ਸੀਗਾ, ਮੈਂ ਕਿਹਾ ਭੁੱਲ ਭੱਲ ਹੀ ਗਏ ਹੁਣ ਤਾਂ।
ਨਾ ਨਾ।
ਨਾ ਨਾ ਤਾਂ ਕਿਉਂ, ਤੁਹਾਡੇ ਮੂੰਹ ਤੋਂ ਦਿਸ ਹੀ ਜਾਂਦਾ ਮੈਨੂੰ।
ਲੈ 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 ਆਏ ਥੋੜ੍ਹੀ ਭੁੱਲਦਾ ਮੈਂ।
ਅੱਛਾ।
ਜੇ ਹੁਣ ਹੁਣ ਤੈਨੂੰ ਤਾਂ ਮੈਂ ਉਹਨੂੰ ਕਹਿ ਕੇ ਆਇਆ ਗਾ, ਸੀਰੀ ਨੂੰ ਕਹਿ ਕੇ ਆਇਆ ਮੈਂ ਖੇਤ ਬਾਗ ਜੀ ਤੂੰ, ਤੇ ਬਾਪੂ ਰਿਸ਼ਤੇਦਾਰੀ ਚ ਗਿਆ। ਮੈਂ ਕਿਹਾ ਆਪਾਂ ਘਰੇ ਵੀ ਕਹਿ ਕੇ ਆਇਆ, ਮੈਂ ਕਿਹਾ ਮੈਨੂੰ ਨੌ ਦਸ ਵੱਜ ਜਾਣਗੇ।
ਅੱਛਾ, ਰਾਤ ਦੇ?
ਹਾਂ, ਰਾਤ ਦੇ।
ਨਾ ਯਾਰ, ਰਾਤ ਦੇ ਨੌ ਦਸ ਨਹੀਂ, ਫਿਰ ਮੈਂ ਵੀ ਘਰੇ ਕੀ ਜਵਾਬ ਦਊਂਗੀ?
ਹੂੰ।
ਸ਼ਾਮ ਨੂੰ ਜਿਹੜਾ ਬਸ ਪੰਜ ਛੇ ਵਜੇ ਨੂੰ ਮੁੜੇ ਆਈਏ।
ਛੇ ਵਜੇ ਨੂੰ ਤਾਂ ਮੁੜ ਆਵਾਂਗੇ ਆਪਾਂ, ਤਾਂ ਮੁੜ ਆਵਾਂਗੇ ਛੇ ਵਜੇ ਨੂੰ।
ਬਸ ਠੀਕ ਹੈ, ਫਿਰ ਛੇ ਵਜੇ ਨੂੰ ਮੁੜ ਆਵਾਂਗੇ। ਫਿਰ ਹੁਣ ਤੁਸੀਂ ਗੱਡੀ ਲੈ ਕੇ ਆ ਜਾਂਦੇ ਨਾ, ਆਪਾਂ ਸਿੱਧੇ ਗੱਡੀ 'ਚ ਬਹਿ ਕੇ ਚਲੇ ਜਾਂਦੇ।
ਮੈਂ ਗੱਡੀ ਇਹਨੂੰ ਖੜ ਉੱਥੇ ਖੜਾਉਣਾ ਘਰੇ ਸੂਰੀ ਨੂੰ, ਗੱਡੀ ਕੱਢਦਾ ਉੱਥੋਂ।
ਅੱਛਾ, ਫਿਰ ਉਸ ਤੋਂ ਬਾਅਦ ਗੱਡੀ ਲੈ ਕੇ ਆਉਂਗੇ।
ਹਾਂ, ਗੱਡੀ ਲੈ ਕੇ ਆਉਣਾ।
ਹੁਣ ਮੈਨੂੰ ਐਂ ਦੱਸੋ ਵੀ ਮੇਰੇ ਘਰ ਗੰਨੀ ਆ ਜਾਓਗੇ ਜਾਂ ਫਿਰ ਮੈਂ ਅੱਡੇ ਤੇ ਆਵਾਂ?
ਘਰ ਕੰਨੀ ਆ ਜੂ ਉਹਦਾ, ਅੱਡੇ ਤੇ ਆਉਣਾ ਅੱਡੇ ਤੇ ਆ ਜੀ।
ਚਲ ਤੁਸੀਂ ਦੇਖੋ ਵੀ ਕਿੱਧਰ ਨੂੰ ਸਹੀ ਲੱਗਦਾ। ਮੈਂ ਐਂ ਕਹਿੰਦੀ ਸੀਗੀ, ਤੁਸੀਂ ਹੁਣ ਮੈਨੂੰ ਨਾਲ ਸਕੂਟਰੀ ਤੇ ਲੈ ਚਲੋ, ਅੱਡੇ ਤੇ ਛੱਡ ਦਿਓ, ਉਦੋਂ ਬਾਅਦ ਸਕੂਟਰੀ ਘਰੇ ਖੜਾ ਕੇ ਗੱਡੀ ਲੈ ਕੇ ਆ ਜਿਓ।
ਹੂੰ। ਐਂ ਕਰ ਲੈਣਾ।
ਸਹੀ ਹੈ ਨਾ?
ਹੂੰ।
ਨਾ ਮੈਨੂੰ ਐਂ ਦੱਸ, ਜੇ ਤੇਰੀ ਬਹੂ ਆ ਗਈ ਮਗਰ ਡਰ ਨਹੀਂ ਲੱਗਦਾ?
ਹੂੰ। ਡਰਦਾ ਡਰਦਾ ਨਹੀਂ ਹੈਗਾ ਮੈਂ।
ਅੱਛਾ।
ਡਰ ਨਹੀਂ ਲੱਗਦਾ।
ਉਹ ਇਹ ਤਾਂ ਇੱਕ ਆਇਆ ਬੁੜੇ ਨੇ ਪੈਸੇ ਕਰਨੀ ਡੁੱਲ ਗਿਆ, ਬੜਾ ਦਾਜ ਤੇ ਡੁੱਲ ਗਿਆ।
ਸਹੁਰੇ ਥੋੜੇ ਤਕੜੇ ਸੀ।
ਹਾਂ, ਤਾਂ ਮੈਨੂੰ ਵਿਆਹ ਕਰਾਉਣਾ ਪਿਆ। ਮੇਰੇ ਕਿੱਥੇ ਪਸੰਦ ਆ ਉਹ ਉਹ ਪਈ ਆ ਭੈਣ ਦੀ ਇਹੀ ਜੀ ਹੈਂ, ਮੈਨੂੰ ਚਾਹੀਦੀ ਆ ਤੇਰੇ ਵਰਗੀ ਪਤਲੀ ਹੈਂ, ਖੰਡ ਆ ਮੇਰੀ।
ਗੱਲ ਤਾਂ ਸਹੀ ਆ। ਹਾਂ, ਉਹ ਤਾਂ ਗੱਲ ਹੈਗੀ ਹੈਗੀ, ਜੇ ਇੱਕ ਵਾਰੀ ਲੜ ਪਈ ਤੇਰੇ ਧਰ ਲਿਆ ਗਲ ਤੇ ਗੋਡਾ, ਮੁੜ ਕੇ ਹਿੱਲਣੀ ਨੀ।
ਹੁਣ ਉੱਠਣ ਹੀ ਨਹੀਂ ਦੇਣਾ ਮੈਨੂੰ ਹੈਂ। ਹੁਣ ਤੂੰ ਤੂੰ ਆ ਗਈ, ਤੂੰ ਗਾਇਆ ਚੱਕ ਕੇ ਪਰਾਂ ਦਾ ਕਰ ਦੂੰ ਤੈਨੂੰ।
ਗੱਲ ਸਹੀ ਹੈ ਤੇਰੀ ਜਮਾ। ਅੱਛਾ, ਲੜਨਾ ਮੇਰੇ ਨਾਲ ਹੈ?
ਹੋਰ ਹੋਰ ਕੋਲਾਂਗੇ।
ਹਾਂ, ਘੁਲੇਂਗਾ ਹੈ। ਅੱਛਾ ਜੀ।
ਹੋਰ
ਬਸ ਕਰਿਆ ਕਰੋ, ਜੇ ਪਤਾ ਲੱਗ ਗਿਆ ਨਾ ਘਰੇ, ਐ ਨੀ ਪਤਾ ਤੇਰੇ ਵਾਲੀ ਕਿਤੇ ਮੈਨੂੰ ਚੱਕ ਕੇ ਸਾਈਡ ਤੇ ਕਰ ਜੇ ਘਰੇ ਆ ਕੇ।
ਤੈਨੂੰ ਤੈਨੂੰ ਨੀ ਕੁਛ ਕਹਿੰਦੀ ਉਹ, ਉਹ ਤਾਂ ਮੈਨੂੰ ਹੀ ਕਹੂਗੀ।
ਤੈਨੂੰ ਨਾ ਕੀ ਕਹਿਣਾਗਾ ਮੁੜ ਕੇ, ਉਹੀ ਗੱਲ, ਤੂੰ ਤਾਂ ਆਪ ਸਾਈਡ ਤੇ ਹੋ ਜਾਏਂਗਾ, ਕਹਿ ਦੇਂਗਾ ਮੈਨੂੰ ਕੀ ਪਤਾਗਾ।
ਨਾ ਨਾ, ਉਹ ਕਿਹੜਾ ਬਾਹਰ ਨਿਕਲਦੀ ਆ ਘਰੋਂ, ਉਹਨੂੰ ਤਾਂ ਸਜ਼ਾ ਦੀ ਸਜ਼ਾ ਮਿਲੀ ਹੋਈ ਇੱਕ।
ਹਾਂ, ਉਹਨੂੰ ਅੰਦਰ ਰਹਿਣ ਦੀ ਸਜ਼ਾ ਮਿਲੀ ਹੋਈ ਆ, ਮੈਨੂੰ ਤੇਰੇ ਨਾਲ ਘੁੰਮਣ ਦੀ ਸਜ਼ਾ ਮਿਲੀ ਹੋਈ ਆ। ਤੇਰਾ ਤਾਂ ਵਿਆਹ ਹੋਇਆ ਹੋਇਆ, ਲੋਕਾਂ ਲੱਜੋਂ ਵੀ ਤੇਰੇ ਲੱਜੋਂ ਵੀ, ਮੈਂ ਫਿਰਦੀ ਹੈਗੀ ਆਈਂ ਬਸ।
ਹੂੰ। ਫਿਰ ਤੈਨੂੰ ਲੈ ਚੱਲਦਾ ਚੰਡੀਗੜ੍ਹ, ਚੱਲ ਚੱਲੀਏ ਪੈ ਕੋਰਟ ਮੈਰਿਜ ਕਰਾ ਕੇ ਚੰਡੀਗੜ੍ਹ ਵਗ ਚੱਲਦੇ ਆ।
ਆਏ ਨੀ, ਨਹੀਂ ਆਏ ਨੀ ਕਰਾਉਂਗੀ ਤਾਂ ਫਿਰ ਜੱਗ ਦੀ ਨਜ਼ਰਾਂ 'ਚ ਹੀ ਕਰਾਉਂਗੀ ਵਿਆਹ ਤੇਰੇ ਨਾਲ।
ਹੂੰ। ਫਿਰ ਸਾਰਿਆਂ ਦੇ ਸਾਹਮਣੇ ਹੀ ਕਰਾ ਲਾਂਗੇ ਆ।
ਸਾਰਿਆਂ ਦੇ ਸਾਹਮਣੇ ਕਰਾਉਣਾ, ਰੱਖ ਲੇਗਾ ਦੋ ਦੋ?
ਦੋ ਦੋ ਰੱਖ ਲਾਂਗੇ, ਕੁਛ ਨਹੀਂ ਹੁੰਦਾ, ਉਹਨੂੰ ਉੱਧਰਲੇ ਕਮਰੇ 'ਚ ਬੰਦ ਕਰ ਦਿਆ ਕਰਾਂਗੇ ਰਾਤ ਨੂੰ, ਗੋਲੀਆਂ ਗੋਲੀਆਂ ਖਵਾ ਕੇ ਸੌਂ ਜਿਆ ਕਰੂ।
ਅੱਛਾ, ਮੋਟੀ ਹੈਗੀ, ਕਮਲੀ ਨਹੀਂ ਹੈਗੀ ਉਹ।
ਚੱਲ ਕਿਤੇ ਨਾ ਕਿਤੇ ਉਹ ਕਰ ਲਿਆ ਕਰਾਂਗੇ, ਉਹਨੂੰ ਗੋਲੀਆਂ ਗੋਲੀਆਂ ਦੇ ਕੇ ਆਪੇ ਸੌਂ ਜਿਆ ਕਰੂਗੀ।
ਬਸ ਤੂੰ ਤਾਂ ਫਿਰ ਚੋਰੀ ਦੀ ਰੱਖਣ ਨੂੰ ਫਿਰਦਾਂਗਾ ਚੀਜ਼। ਮੈਂ ਐਂ ਕਹਿੰਦੀ ਹੈਗੀ ਵੀ ਜੇ ਪਿਆਰ ਕਰਿਆ ਨਾ ਤਾਂ ਸ਼ਰੇਆਮ ਰੱਖ ਫਿਰ ਮੈਨੂੰ।
ਉਹ ਰੱਖੂਗਾ ਤੈਨੂੰ ਸ਼ਾਇਦ ਕਾ ਕਰੂੰਗਾ ਤੈਨੂੰ ਸਰੇਆਮ ਪਿਆਰ। ਤੂੰ ਗੱਲ ਕਰਦਾ ਵੀ ਕਿਤੇ ਨਾ ਕਿਤੇ ਜਿਹਦੇ ਡਿੱਕਾ ਲਾਇਆ ਕਰੂ, ਉਹਦੇ ਨੂੰ ਗੋਲੀਆਂ ਦੇ ਦਿਆ ਕਰਾਂਗੇ ਨੀਂਦ ਵਾਲੀਆਂ।
ਉਹ ਤਾਂ ਤੇਰੀਆਂ ਥੋੜੀ ਜਿਹੀਆਂ ਮਸ਼ਕਰੀਆਂ ਵਾਲੀਆਂ ਗੱਲਾਂ ਨੇਗੀਆਂ।
ਲੈ
ਚੱਲ ਚੰਗਾ, ਹੁਣ ਕੋਈ ਇੱਥੇ ਦੇਖ ਨਾ ਲਵੇ ਆਪਾਂ ਨੂੰ, ਮੈਂ ਤਾਂ ਕਹਿੰਦੀ ਹਾਂ ਚੱਲ ਮੈਨੂੰ ਅੱਡੇ ਤੇ ਛੱਡ ਦੇ।
ਲੈ ਬਹਿ ਜਾ ਜਾ।
ਚੱਲ।
ਸਰਕਾਰੀ ਜੋਬ ਆ, ਲੋਕਾਂ ਦੀ ਨਜ਼ਰਾਂ ਚੜ੍ਹ ਗਿਆ ਨਾ ਨੌਕਰੀ ਤੋਂ ਲਹਾ ਦੇਣਗੇ ਲੋਕ।
ਇਹ ਗੱਲ ਤਾਂ ਹੈਗੀ ਹੈਗੀ ਤੇਰੀ।
ਹੋਰ ਬਹਿ ਜਾ ਕਰਾਂ,
ਹੂੰ। ਤਾਂਹੀਓ ਤਾਂ ਮੈਂ ਨੀ ਬੋਲਦੀ ਹੈਗੀ, ਮੈਂ ਚੁੱਪ ਕਰ ਜਾਂਦੀ ਹਾਂ ਵੀ ਚੱਲ ਕੋਈ ਗੱਲ ਨੀ।
ਅੱਜ ਤੈਨੂੰ ਲੰਮੀ ਸਫ਼ਰ ਤੇ ਘੁਮਾ ਕੇ ਲਿਆਉਂਗਾ।
ਚਲੋ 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 ਚਲੋ।
ਚੰਗਾ।
ਲੈ ਇਹਨਾਂ ਨੇ ਵੀ ਹੱਦ ਕਰ ਰੱਖੀ ਹੈਗੀ। ਇਹਨੂੰ ਮੈਂ ਸੀਰੀ ਨੂੰ ਕਿਹਾ ਭਾਈ ਟਾਈਮ ਨਾਲ ਆ ਜਾ ਕਰ, ਟਾਈਮ ਨਾਲ ਆ ਜਾ ਕਰ, ਆਉਂਦੀ ਨਹੀਂ ਹੈਗਾ। ਹੁਣ ਘਰੇ ਜਾ ਕੇ ਜਾਣਾ ਪਊਗਾ ਬੁਲਾਉਣ।
ਉਹ ਕਿਵੇਂ ਤਾਇਆ?
ਓਏ ਤਾਇਆ ਤਾਂ ਠੀਕ ਆ ਕਹਿ ਲਿਆ, ਮਾੜਾ ਮੋਟਾ ਯਾਰ ਦੇਖ ਲਿਆ ਕਰ ਟਾਈਮ ਟੂਮ।
ਕਿਵੇਂ ਤਾਇਆ?
ਕਹਿੰਦਾ ਕਿਵੇਂ ਤਾਇਆ, ਟਾਈਮ ਤਾਂ ਦੇਖ ਲੈ ਕਿਹੜਾ ਹੋ ਗਿਆ ਯਾਰ।
ਓਏ ਤਾਇਆ ਯਾਰ ਪਤਾ ਕੀ ਚੱਕਰ ਆ, ਮੇਰੀ ਕੁੜੀ ਬਿਮਾਰ ਹੋ ਗਈ ਸੀ, ਮੈਂ ਉਹਦੇ ਟੀਕਾ ਜਿਹਾ ਲਵਾਉਣ ਲੱਗ ਗਿਆ, ਤਾਂ ਲੇਟ ਹੋ ਗਿਆ।
ਹੁਣ ਠੀਕ ਹੈ?
ਹੁਣ ਤਾਂ ਲੋਟ ਆ ਤਾਇਆ।
ਫਿਰ ਤੂੰ ਫੋਨ ਲਾ ਕੇ ਦੱਸ ਦਿੰਦਾ।
ਫੋਨ ਮੈਂ ਕਿਹਾ ਕਿੱਥੇ ਲਾਵਾਂਗੇ, ਇੱਕ ਤੈਨੂੰ ਪਤਾ ਮੋਬਾਈਲ 'ਚ ਪੈਸੇ ਨਹੀਂ ਸੀ ਹੈਗੇ ਤਾਇਆ, ਫਿਰ ਮੈਂ ਤਾਂ ਕਰਕੇ ਹੋ
ਹੱਦ ਹੋ ਰਹੀ ਹੈਗੀ। ਚੱਲ ਇਹ ਤਾਂ ਛੱਡ ਪਰਾਂ, ਮੈਂ ਤੈਨੂੰ ਐਂ ਦੱਸਦਾ, ਮੈਂ ਤੈਨੂੰ ਉਡੀਕ ਉਡੀਕ ਕੇ ਥੱਕ ਗਿਆ।
ਹਾਂ ਤਾਇਆ।
ਦੇਖ ਮੈਂ ਤੈਨੂੰ ਦੱਸਦਾ, ਗੇੜਾ ਮਾਰਿਆ ਈ ਖੇਤ, ਘੰਟਾ ਬਹਿ ਜੀ।
ਅੱਛਾ ਆਪਣੇ
ਹਾਂ, ਉਥੋਂ ਪਾਣੀ ਕੱਢਣਾ ਜੀਰੀ ਚੋਂ, ਚੋਂ ਥੋੜਾ ਜਿਹਾ ਵੱਧ ਪੈ ਗਿਆ, ਮੀਂਹ ਪੈ ਗਿਆ।
ਤੂੰ ਕਿੱਧਰ ਜਾਣਾ ਤਾਇਆ ਹੁਣ?
ਮੈਂ ਜਾ ਕੇ ਉਹਨਾਂ ਰਿਸ਼ਤੇਦਾਰੀ 'ਚ ਥੋੜਾ ਜਿਹਾ ਰੌਲਾ ਪੈ ਗਿਆ ਰਿਸ਼ਤੇਦਾਰੀ 'ਚ, ਮੈਂ ਨਿਮੇੜ ਕੇ ਆਉਣਾ ਗਾ।
ਮੈਂ ਤਾਂ ਤਾਇਆ ਤੈਨੂੰ ਐਂ ਕਹਿੰਦਾ ਸੀ ਯਾਰ।
ਕਿਸੇ ਮਤਲਬ ਵੀ ਆਪ- ਆਪਣੇ ਰਿਸ਼ਤੇਦਾਰੀ 'ਚ ਕੁੜੀ ਮੁੰਡੇ ਨੇ ਕੋਈ ਗੱਲਬਾਤ ਹੋਊਗੀ।
ਠੀਕ ਆ ਤਾਇਆ।
ਹਾਂ, ਉੱਧਰ ਜਾ ਕੇ ਆਉਣਾ ਮੈਂ। ਤੇ ਉਹ ਤਾਂ ਆਊਗਾ ਆਥਣੇ, ਉਹਨੂੰ ਵੀ ਕਿਹਾ ਸੀਗਾ ਮੈਂ ਜਵਾਕੜੇ ਜੀ ਨੂੰ, ਮੈਂ ਕਿਹਾ ਤੂੰ ਗੇੜਾ ਰੱਖੀ।
ਅੱਛਾ।
ਠੀਕ ਹੈ ਨਾ?
ਮੈਂ ਤਾਂ ਤੈਨੂੰ ਤਾਇਆ
ਗੌਰ ਨਾਲ ਆਪਦਾ ਸਾਰਾ ਕੰਮ ਕਰਕੇ ਫੇਰ ਘਰੇ ਨਚਿੱਤਾ ਹੋ ਕੇ ਜਾਈਂ।
ਕੋਈ ਨਹੀਂ ਤਾਇਆ, ਤੂੰ ਟੈਂ ਤੂੰ ਟੈਨਸ਼ਨ ਨਾ ਲੈ, ਮੈਂ ਸਾਰਾ ਦੇਖ ਆਊਂ ਆਪਣਾ ਖੇਤ।
ਹਾਂ, ਡੰਗਰਾਂ ਤੋਂ ਪਹਿਲੀ ਵਗ ਜੀ।
ਠੀਕ ਹੈ। ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਕਿਹਾ ਯਾਰ ਤਾਇਆ ਚਾਹ ਗੁੜ ਲਿਆ ਥੋੜਾ ਜਿਹਾ,
ਹੂੰ ਲਿਆ ਦਾਂਗੇ, ਕੋਈ ਗੱਲ ਨਹੀਂ, ਕੋਈ ਨਹੀਂ ਕੋਈ ਨਹੀਂ, ਦੱਸ ਦੂੰਗਾ ਤੈਨੂੰ ਮੈਂ, ਤੂੰ ਚੱਕ ਲਈ, ਆਪ ਹੀ ਚੱਕ ਲਈ।
ਹੋਰ ਮੁੱਕਿਆ ਪਿਆ ਯਾਰ ਤਾਇਆ। ਚੱਲ ਠੀਕ ਹੈ ਤਾਇਆ ਫਿਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਹੋਰ ਤੈਨੂੰ ਕੀ ਜਵਾਬ ਆਗਾ ਹੈ? ਹਾਂ ਚੱਲ ਚੰਗਾ ਫਿਰ।
ਠੀਕ ਹੈ। ਲੈ ਆ ਤਾਂ ਗੱਲ ਹੀ ਬਣ ਗਈ ਅੱਜ। ਉਹ ਤਾਇਆ ਤਾਂ ਜਾਂਦਾ ਹੈਗਾ ਤੇ ਉਹ ਕੱਲੀ ਅੱਜ ਘਰੇ।
ਇੱਕ ਗੱਲ ਸੁਣ,
ਹਾਂ ਤਾਇਆ।
ਮੈਂ ਤੈਨੂੰ ਐਂ ਕਹਿੰਦਾ ਸੀਗਾ, ਜੇ ਕੋਈ ਊਂ ਚਾਹ ਪਾਣੀ ਦਾ ਘਰ ਵਾਸਤੇ ਕਰਨਾ ਕੇਰਾਂ ਇੱਥੋਂ ਘਰੋਂ ਲੈ ਜੀ।
ਹਾਂ ਕੋਈ ਨਹੀਂ ਲੈ ਜੂ ਤਾਇਆ, ਤੂੰ ਮਾੜਾ ਜਿਹਾ ਘਰੇ ਫੋਨ ਕਰ ਦਿੰਦਾ ਯਾਰ ਉਹਨੂੰ
ਚੰਗਾ, ਘਰੇ ਫੋਨ ਕੋਈ ਗੱਲ ਨਹੀਂ, ਤੂੰ ਕਹਿ ਦੀ ਮੇਰਾ ਨਾਮ ਲੈ ਦੀ, ਪਰ ਬਾਗਸ਼ੇ ਦੀ ਐਂ ਕਦੇ ਇੱਥੇ ਬੈਠਾ ਰਹੇ ਕੁਛ ਚਿਰ, ਉੱਥੇ ਬੈਠਾ ਰਹੇ, ਕਦੇ ਇੱਥੇ ਹੀ ਕੱਢਨੇ ਖੇਤ ਨਾ ਹੀ ਜਾਵੇਂ, ਫੇਰ ਕਹਦੇ ਮੈਂ।
ਪਤਾ। ਉਹ ਇਹ ਮੈਂ ਤਾਂ ਕਹਿੰਦਾ ਕਹਿੰਦਾ ਸੀ ਤਾਇਆ ਆਪਾਂ ਸੋਲਰ ਘਰਾਟ ਵਾਲੀ ਉਹ ਮੋਟਰ ਜੀ ਲਵਾ ਲਾਂਦੇ, ਵਧੀਆ ਰਹਿੰਦੇ ਖੇਤ ਯਾਰ। ਉਹ ਮੋਟਰ ਮੋਟਰ ਜੀ ਦਿੰਦੇ ਨੀਗੇ, ਜਿਹੜੀ ਸਾਂਝੀ ਜੀ ਆਪਣੀ ਤਿੰਨ ਪੰਜ ਜੀ ਕਰਦੇ ਰਹਿੰਦੇ ਹੈਗੇ।
ਅੱਛਾ ਹੁਣ ਫੇਰ ਕਰਨ ਲੱਗ ਗਏ, ਕੇਰਾਂ ਦਾ ਵਧੀਆ ਜੇ ਲੱਗ ਗਏ ਸੀਗੇ।
ਹੁਣ ਫੇਰ ਕੇਰਾਂ ਦਾ ਵਧੀਆ ਪਤਾ, ਉਹ ਕਹਿੰਦੇ ਆ ਵੀ ਸਾਡੇ ਨਾਲ ਕੰਮ ਧੰਦਾ ਕਰਾਇਆ ਕਰੋ। ਹੁਣ ਰੋਜ਼ ਆਪਦੀ ਵੀ ਫਸਲ ਪਾਲਣੀ ਹੈਗੀ ਹੈਂ।
ਹੁਣ ਆਪਦੇ ਵੀ ਔਖਾ ਭਈ, ਆਪਦੇ ਖਾਸਾ ਬਾਣ ਹੋ ਜਾਂਦਾ ਫਿਰ।
ਹੂੰ ਹੁਣ ਤੈਨੂੰ ਮੈंने
ਬਾਕੀ ਆਪਾਂ ਕਿਹੜਾ ਉਹਨਾਂ ਦਾ ਠੇਕਾ ਲੈਤਾ, ਕੋਈ ਉਹ ਕਰ ਲੋ ਬਿੱਲ ਬੁੱਲ ਕਹਿੰਦੇ ਆ ਕਿ ਤਾਂ ਰੁਪਈਏ ਰੁਪਏ ਦੇ ਦਿਆ ਕਰੋ ਉਹਨੇ ਕਾ।
ਹਾਂ ਉਹ ਐਂ ਕਹਿੰਦਾ ਮੈਂ ਤਾਂ ਤਾਇਆ ਤੈਨੂੰ, ਉਹ ਕਿਰਾਂ ਸਿਕਿਉਰਿਟੀ ਜੀ ਭਰਨੀ ਪਊਗੀ।
ਹਾਂ ਹੂੰ
ਆਹ ਮੋਦੀ ਵਾਲੀਆਂ ਲੱਗਦੀਆਂ ਪਲੇਟਾਂ ਜੀਆਂ, ਇੱਕ ਦਿਨ ਸਿਕਿਉਰਿਟੀ ਭਰਿਆ ਰੋਜ਼ ਤਾਂ ਮਾਨਸਾ ਜਾਣਾ ਤੂੰ
ਹੂੰ ਚੱਲ ਫਿਰ ਭਰੇ ਆਵਾਂਗੇ,
ਹੈਂ। ਹੁਣ ਉਹ ਉਹਨਾਂ ਕੰਮ ਮੈਂ ਲਾਇਆ ਤਾਂ ਤੂੰ।
ਮੁੰਡੇ ਨਾਲ ਗੱਲ ਕਰੂੰ ਮੈਂ ਕੇਰਾਂ ਹੈਂ।
ਹਾਂ ਮੁੰਡੇ ਨਾਲ ਗੱਲ ਕਰ ਲਈ।
ਹਾਂ ਮੁੰਡੇ ਨਾਲ ਗੱਲ ਕਰਕੇ ਫਿਰ ਆਪ ਹੀ ਭਰਿਆਊਗਾ ਉਹ।
ਮੇਰੀ ਗੱਲ ਸੁਣ ਤਾਇਆ, ਸਾਰੀ ਉਮਰ ਦਾ ਸੁੱਖ ਹੋ ਜਾਊਗਾ।
ਹਾਂ ਹਾਂ
ਕਿੱਥੇ ਤਾਂ ਲੋਕੋ ਪਾਣੀ ਜਦੋਂ ਫਸਲ ਮੱਚਣ ਲੱਗ ਜਾਂਦੀ ਉਦੋਂ ਮੋਟਰ ਦਿੰਦੇ ਆ ਹੈਂ।
ਹੋਰ
ਤੈਨੂੰ ਪਤਾ ਆਪਦੇ ਕਿੱਥੇ ਆਪਦੇ ਖੇਤ ਲੱਗੀ ਜਰਕਦੇ ਨੇ ਵੱਢਦੇ ਨੱਕਾ, ਫਰਕ ਹੁੰਦਾ ਗਾ ਹੈਂ।
ਆਪਦੀ ਚੀਜ਼ ਦਾ ਤਾਂ ਭਾਈ ਬੜਾ ਸੁੱਖ ਹੈਗਾ ਹੈਂ, ਤੈਨੂੰ ਪਤਾ ਤਾਂ ਹੈਗਾ ਹੈਗਾ।
ਨਹੀਂ ਮੈਂ ਤੈਨੂੰ ਐਂ ਕਹਿੰਦਾ ਤਾਇਆ, ਥੋੜੇ ਥੋੜੇ ਘਣੇ ਪੈਸੇ ਦੇ ਦਿੰਦਾ ਯਾਰ ਨਾ ਬੁੜੀਆਂ ਨੇ।
ਹੂੰ, ਹਾਂ ਪੈਸੇ ਹੁਣ ਤਾਂ ਫਿਰ ਤੈਨੂੰ ਪਤਾ ਛੇਰਾ ਜ਼ਿਆਦਾ ਲਿਆ ਕੇ ਦੇਣੇ ਪੈਣਗੇ ਆੜ੍ਹਤੀਏ ਤੋਂ, ਜਾਂ ਫਿਰ ਤੈਨੂੰ ਪਤਾ ਘਰੇ ਪੁੱਛੂ ਮੈਂ ਮੁੰਡੇ ਨੂੰ, ਮੇਰੇ ਕੋਲੇ ਤਾਂ ਇੰਨੇ ਕਿੱਥੇ ਹੁੰਦੇ ਹੈਗੇ।
ਅੱਛਾ ਮੁੰਡੇ ਨੂੰ ਪੁੱਛ ਪੁੱਛ ਕੇ ਦੇ ਦੀ ਨਾ। ਇੱਕ ਤਾਂ ਕੁੜੀ ਦੀ ਫੀਸ ਭਰਨੀ ਹੈਗੀ ਹੈਂ, ਤੇ ਕੋੜੇ ਵਿਸ਼ਨ ਵੂਸ਼ਨ ਨਹੀਂ ਕਰਾਉਣੀ, ਕੁਛ ਕਾਪੀਆਂ ਕੂਪੀਆਂ ਦੇ ਮਾਣੇ ਤੈਨੂੰ ਪਤਾ ਹੀ ਹੈ ਤਾਇਆ।
ਹਾਂ ਹਾਂ ਚੱਲ ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਫਿਰ ਭਾਈ ਖਰਚੇ ਆਗੇ ਹੁਣ ਕਰਨੇ ਪੈਣਗੇ।
ਹੈਂ ਤੂੰ ਅੱਜ ਕਿੱਧਰ ਜਾਣਾ ਹੁਣ?
ਮੈਂ ਤੈਨੂੰ ਦੱਸ ਕੇ ਤਾਂ ਹਟਿਆਂਗਾ, ਰਿਸ਼ਤੇਦਾਰੀ 'ਚ ਕੋਈ ਪੜ੍ਹਦੇ ਪੁੜਦੇ ਸੀਗੇ ਇਕੱਠੇ ਹੈਂ।
ਅੱਛਾ ਅੱਛਾ ਮੁੜ ਆਏਗਾ ਅੱਜ ਕਿ ਰਹੇਗਾ? ਹੈ ਤਾਇਆ ਮੁੜ ਆਏਗਾ ਕਿ ਰਹੇਗਾ?
ਮੈਂ ਮੈਂ ਦੇਖਦਾ ਪਹਿਲਾਂ ਵਗਤਾ ਜਾਵਾਂ, ਕਈ ਵਾਰ ਆਪਾਂ ਇੰਨੀ ਰਸ ਬੇਰਾ ਹੋ ਜਾਂਦਾ।
ਅੱਛਾ ਦੋ ਤਿੰਨ ਦਿਨ ਲਾਏਗਾ ਫਿਰ।
ਹਾਂ ਬਰਨਾਲੇ ਕੰਨੀ ਜਾਣਾ ਮੈਂ।
ਅੱਛਾ ਬਰਨਾਲੇ।
ਹੋਰ ਇੱਕ ਉਹਦੀ ਨਹੀਂ ਮੈਂ ਉਹਨੂੰ ਲੈ ਜਾਂਦਾ, ਚੱਲ ਛੇਤੀ ਮੁੜੇ ਆਉਂਦੇ ਜਵਾਕੜੇ ਨੂੰ, ਉਹਦੀ ਮੀਟਿੰਗ ਆ ਗਈ।
ਅੱਛਾ ਅੱਛਾ ਅੱਜ
ਹੋਰ ਉਹ ਪਤਾ ਨਹੀਂ ਮੀਟਿੰਗ ਕਰਨ ਕਿੱਧਰ ਗਿਆ ਗਾ, ਲੁਧਿਆਣੇ ਲੁਧੂਣੇ ਕਹਿੰਦਾ ਸੀ।
ਹੂੰ ਟੌਰ ਟੂਰ ਜੀ ਬਾਹਲੀ ਲਾਉਂਦਾ ਤਾਇਆ, ਮਾੜਾ ਮੋਟਾ ਕ ਡੱਕਾ ਤੋੜ ਦੇਣੀ ਉਹ ਮੁੰਡਾ ਤੇਰਾ।
ਕੌਣ ਆ ਮੁੰਡਾ ਭਾਈ? ਹੁਣ ਫਿਰ ਜੌਬ ਤੇ ਲੱਗਿਆ ਕਹਿੰਦੇ, ਫਿਰ ਉਹਨੂੰ ਕੀ ਲੋੜ ਹੈਗੀ ਟੋ ਉਹ ਕੱਢਣ ਦੀ, ਡੱਕਾ ਤੋੜਨ ਦੀ ਹੈ?
ਹੂੰ ਹੂੰ ਸੈਂਟ ਸੁੰਟ ਜਾ ਵਾਲਾ ਲਾਉਂਦਾ।
ਉਹ ਤੇ ਕੰਮ ਉਹ ਤੇ ਹੀ ਕਰਦੇ ਆ ਲੈਪਟਾਪ ਤੇ।
ਮੈਂ ਆਖਿਆ ਸੀ, ਮੈਂ ਕਿਹਾ ਮੇਰੀ ਕੁੜੀ ਬਿਮਾਰ ਹੈ, ਨੀਰਾ ਪਾਂਦੀ ਅੜਬ ਜੀ ਬੋਲਿਆ।
ਹੈਂ ਹੈਂ ਭਾਈ ਉਹਦਾ ਸੁਭਾਅ ਨਹੀਂ, ਦੇਖ ਕੇ ਗੱਲ ਕਰਿਆ ਕਰ, ਐਵੇਂ ਮਾੜੀ ਜਿਹੀ ਗੱਲ ਤੋਂ ਫਿਰ ਪੰਗਾ ਆ ਪੈ ਜੇ ਕਿਤੇ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਤਾਂ ਨਾ ਤਾਇਆ ਜੇ ਸ- ਮੰਨ ਕੇ ਹੁਣ ਤੁਹਾਡੇ ਦੀ ਲਾ ਲੈ, ਜੇ ਤੁਹਾਡਾ ਕੋਈ ਬਿਮਾਰ ਹੋਵੇ, ਚੱਲ ਲਓਗੇ ਤੁਸੀਂ ਇਹ ਗੱਲ?
ਨਾ ਨਾ ਭਾਈ, ਕਿੱਥੇ ਝੱਲੀ ਜਾਂਦੀ ਹੈ, ਦੁੱਖ ਸੁੱਖ ਦੇ ਨਾਲ ਤਾਂ ਸਾਰਿਆਂ ਦੇ ਨਾਲ ਖੜਨਾ ਪਊਗਾ।
ਫੇਰ ਗਰੀਬ ਦੀ ਤਾਂ ਉਹੀ ਗੱਲ ਆ, ਕੋਈ ਮਜਬੂਰ ਗਰੀਬ ਦੀ ਮਜਬੂਰੀ ਨਹੀਂ ਨਾ ਤਾਇਆ ਕੋਈ ਸਮਝਦਾ, ਪੈਸੇ ਦੀ ਧੌਂਸ ਦਿਖਾਉਂਦਾ ਉਹ।
ਹੋਰ ਹੋਰ ਚੱਲ ਚੱਲ, ਉਹ ਤਾਂ ਕੋਈ ਗੱਲ ਨਹੀਂ, ਤੂੰ ਕਰ ਲਈ ਗੱਲ।
ਚੱਲ ਕੋਈ ਨਹੀਂ।
ਚੰਗਾ।
ਹਾਂ ਕੰਜਰ ਦਾ ਕਿੱਧਰੋਂ ਮੱਥੇ ਲੱਗ ਗਿਆ।
ਹੂੰ ਗਿਆ।
ਉਹ ਮੇਰੀ ਗੱਲ ਸੁਣ, ਕਿੱਧਰ ਜਾਣਾ ਤੂੰ?
ਹਾਂ, ਉਹ ਮੈਨੂੰ ਬਾਪੂ ਘਰੇ ਵਾਗੇ ਗਿਆ, ਕਹਿੰਦਾ ਤੂੰ ਘਰੇ ਰਹੀਂ।
ਐ ਕਰ, ਓਏ ਅੱਜ ਜੋਗੀ ਪੀਰਾਂ ਦਾ ਮੇਲਾ, ਉੱਥੇ ਵਗ ਜਾ।
ਹਾਂ, ਉਹ ਮੈਨੂੰ ਗਾਲਾਂ ਦੇਊਗਾ ਉਹ।
ਠੀਕ ਹੈ? ਕੋਈ ਨਹੀਂ ਗਾਲਾਂ ਦਿੰਦਾ, ਗਾਲਾਂ ਦੇਣ ਵਾਲੇ ਤਾਂ ਮਰ ਗਏ। ਤੂੰ ਐ ਕਰ, ਜੋਗੀ ਪੀਰਾਂ ਦੇ ਮੇਲੇ ਤੇ ਵਗ ਜਾ,
ਹਾਂ, ਦੇਖਾਂਗੇ, ਕੋਈ ਨੀ ਕਿ ਜਾਏਗਾ ਤਾਂ ਵਗ ਜਾਂਗੇ, ਨਹੀਂ ਕਿ ਮੈਨੂੰ ਗਾਲਾਂ ਦੇਊਗਾ ਘਰੇ ਉਹ।
ਵਗ ਜਾ ਫਿਰ, ਵਗ ਜਾ, ਵਗ ਜਾ, ਵਗ ਜਾ।
ਹੈਂ, ਚੱਲ ਚੰਗਾ ਚੰਗਾ, ਮੈਂ ਜਾਣਾ ਫਿਰ, ਦੇਖਦਾ ਕਰਕੇ ਜਾ ਹੋਰ।
ਜੋਗੀ ਜੋਗੀ ਪੀਰਾਂ ਦੇ ਮੇਲੇ ਤੇ ਵਗ ਜੀ।
ਚੰਗਾ।
ਲੈ ਡਿੱਕਾ ਵੀ ਖਤਮ ਕਰਤਾ, ਜਾਂਦਾ ਹੈ, ਜਾਣ ਦੇ। ਹਾ ਚਾਚੀ ਚਾਹ ਪਾਈ?
ਲੈ ਜੇ ਕੱਲਾ ਆ ਜਾ ਨਾ ਉਹ ਤਾਂ।
ਚਾਚੀ
ਓਹੋ, ਆ ਗਿਆ ਤੂੰ?
ਆ ਚਾਹ ਦੀ ਘੁੱਟ ਪਾ ਦੇ ਹੈਗੀ ਐ।
ਨਾ ਤੈਨੂੰ ਸ਼ਰਮ ਨਹੀਂ ਆਉਂਦੀ? ਹੁਣ ਕਿਹੜਾ ਕੋਈ ਘਰੇ ਹੈਗਾ ਹੈ? ਹੁਣ ਵੀ ਚਾਚੀ ਚਾਚੀ ਕਹੀ ਜਾਂਦਾ।
ਹੋਰ ਮੈਂ ਕੀ ਕਿਹਾ ਕਰਾਂ?
ਮੇਰਾ ਤਾਂ ਨਾਂ ਹੀ ਲੈ ਲਿਆ ਕਰ ਸਿੱਧਾ ਤੂੰ, ਗੁਲਾਬੋ ਕਹਿ ਦਿਆ ਕਰ ਮੈਨੂੰ।
ਅੱਛਾ, ਤੇ ਚਾਚਾ ਕਿੱਧਰ ਗਿਆ ਹੈ?
ਉਹ ਤੇਰਾ ਚਾਚਾ ਤਾਂ ਗਿਆ ਵਾ ਰਿਸ਼ਤੇਦਾਰੀ ਚ। ਤੇ ਹਾਂ, ਅੱਜ ਤਾਂ ਮੈਂ ਇਕੱਲੀ ਆ, ਮੈਂ ਤਾਂ ਸਮਝੀ ਕੰਮ ਵੀ ਨਹੀਂ ਕਰੇ।
ਅੱਛਾ, ਕੱਲੀ ਅੱਜ
ਮੈਂ ਕਿਹਾ ਲੈ ਬਹਾਨੇ ਨਾਲ ਨਾਲ ਤਾਂ ਆਪਾਂ ਦੋਨੇ ਜਣੇ ਕੰਮ ਕਰ ਲਾਂਗੇ ਤੇ ਨਾਲੇ ਗੱਲਾਂ ਬਾਤਾਂ ਕਰ ਲਾਂਗੇ।
ਤੂੰ ਐ। ਹੂੰ, ਮੇਰੀ ਗੱਲ ਸੁਣ, ਉਹ ਬਾਪੂ ਜੀ ਵੀ ਗਿਆ ਹੋਇਆ?
ਹਾਂ ਹਾਂ, ਉਹ ਵੀ ਗਿਆ ਹੋਇਆ ਰਿਸ਼ਤੇਦਾਰੀ ਚ। ਤੇ ਉਹ ਤੇਰਾ ਚਾਚਾ ਤਾਂ ਮੈਨੂੰ ਕਹਿੰਦਾ ਕਹਿੰਦਾ ਮੈਂ ਮੀਟਿੰਗ 'ਚ ਜਾਣਾ, ਉਹ ਤਾਂ ਰਾਤ ਨੂੰ ਨੌ ਦਸ ਵਜੇ ਆਊਗਾ।
ਅੱਛਾ ਠੀਕ ਹੈ, ਚੱਲ ਫਿਰ ਆਪਾਂ ਬੈੱਡ ਬੁੱਡ ਜੇ ਠੀਕ ਕਰ ਕਰਾ ਦੇਣਾ ਚਾਚੀ ਤੇਰੇ।
ਹਾਂ, ਤੂੰ ਮੇਰੀ ਗੱਲ ਸੁਣ, ਪਹਿਲਾਂ ਤਾਂ ਸਾਫ਼ ਸਫਾਈ ਕਰਾ ਦੇ ਮੇਰੇ ਨਾਲ।
ਚਾਚੀ ਆ ਛੱਲਾ ਮੈਨੂੰ ਦੇ ਦੇ।
ਹਾਂ ਵੇ ਚਾਚੀ ਸਾਰੀ ਤੇਰੀ ਆ, ਇਕੱਲੇ ਛੱਲੇ ਦੀ ਕੀ ਗੱਲ ਕਰਦਾ, ਆ ਜਾ ਅੰਦਰ।
ਅੱਛਾ ਚੱਲ ਯਾਰ ਆ ਗਿਆ, ਬੈੱਡ ਬੁੱਡ ਜੇ ਠੀਕ ਕਰਾਉਣਾ। ਚਾਚਾ ਤਾਂ ਕੁਛ ਨਹੀਂ ਕਰਾਉਂਦਾ ਤੇਰੇ ਨਾਲ।
ਹਾਂ, ਤੂੰ ਮੇਰੀ ਗੱਲ ਸੁਣ, ਆ ਮੇਰੇ ਨਾਲ ਸਾਫ਼ ਸਫਾਈ ਕਰਾ ਦੇ। ਤੇ
ਸਾਫ ਤਾਂ ਚਾਚੀ ਫੇਰ ਕਰਾਂਗੇ, ਮੈਂ ਤੈਨੂੰ ਪਿਆਰ ਕਰਦਾ।
ਉਹ ਤਾਂ ਮੈਨੂੰ ਪਤਾ ਹੈ, ਮੈਂ ਕਿੱਦੇ ਦੀ ਬੁੱਝੀ ਬੈਠੀ ਆ, ਤੈਨੂੰ ਤੈਨੂੰ ਕਹਿੰਦੀ ਆ ਮੇਰਾ ਨਾਂ ਲੈ ਲਿਆ ਕਰ।
ਬਸ ਹੁਣ ਤੇਰਾ ਨਾਂ ਹੀ ਲਿਆ ਕਰੂੰ ਚਾਚੀ। ਚਾਹ ਪਾਣੀ ਬ- ਘਿਓ ਘੂ ਪਾ ਦੇ।
ਫੇਰ ਉਹੀ ਗੱਲ, ਚਾਚੀ ਚਾਚੀ।
ਹਾਂ ਚੱਲ ਠੀਕ ਹੈ। ਹਾਂ ਹਾਂ ਕਾ ਉਹ ਮੈਂ ਕਈ ਵਾਰੀ ਨਾ ਮੈਨੂੰ ਆਦਤ ਪਈ ਹੋਈ ਹੈ, ਚਾਚਾ ਕੋਲੇ ਖੜਾ ਹੁੰਦਾ ਗਾ, ਤਾਂ ਕਰਕੇ ਚਾਚੀ ਮੂੰਹ ਤੇ ਚੜਿਆ ਪਿਆ।
ਹਾਂ, ਮੈਨੂੰ ਪਤਾ ਹੈ ਵੀ ਤੂੰ ਉਹਨਾਂ ਦੇ ਸਾਹਮਣੇ ਮੈਨੂੰ ਚਾਚੀ ਕਹਿਣਾ, ਉਹ ਤੂੰ ਮੈਨੂੰ ਗੁਲਾਬੀ ਕਿਹਾ ਕਰ।
ਹਾਂ ਠੀਕ ਹੈ, ਗੁਲਾਬੋ ਕਹਿ ਦਿਆ ਕਰੂੰਗਾ।
ਹਾਂ,
ਮੈਂ ਕਰ ਕੋਈ ਵਧੀਆ ਜਿਹੀ ਚਾਹ ਬਣਾ ਲੈ, ਫੇਰ ਕਰਦੇ ਆਪਾਂ ਕੰਮ।
ਚਾਹ ਤਾਂ ਚਾਹ ਤਾਂ ਮੈਂ ਬਣਾ ਲੂੰਗੀ। ਮੇਰੀ ਗੱਲ ਸੁਣ, ਕੋਈ ਵੀ ਪੈਸੇ ਟਕੇ ਦੀ ਲੋੜ ਹੁੰਦੀ ਆ, ਉਹ ਨਾ ਤਰਲੇ ਜੇ ਕਰੀ ਜਾਇਆ ਕਰ, ਸਿੱਧਾ ਹੱਕ ਕਹਿ ਦਿਆ ਕਰ ਕਦੋਂ ਮਰਜੀ।
ਦੇ ਦੇਂਗੀ ਚਾਚੀ ਪੈਸੇ? ਫਿਰ ਮੇਰੀ ਗੱਲ ਸੁਣ, ਅੱਜ ਮੈਨੂੰ ਵੀਹ ਹਜ਼ਾਰ ਦੀ ਲੋੜ ਹੈ, ਦੇ ਪੈਸੇ।
ਤੂੰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਪਹਿਲਾਂ ਆਪਾਂ ਸਾਫ਼ ਸਫਾਈ ਕਰ ਲਈ, ਮੇਰੇ ਨਾਲ ਕੰਮ ਧੰਦਾ ਕਰਾ ਦੇ, ਪੈਸੇ ਤੂੰ ਜਾਂਦਾ ਹੋਇਆ ਲੈ ਲਈ।
ਚੰਗਾ ਫਿਰ ਤੂੰ ਚਾਹ ਬਣਾ ਕਰ ਲਈ।
ਹਾਂ ਠੀਕ, ਚੱਲ ਮੈਂ ਲਿਆਉਣੀ ਆ, ਤੇ ਤੂੰ ਆਹ ਸਾਫ਼ ਸਫਾਈ ਹੀ ਕਰ ਦੇ ਜਰਾ ਜਾ ਕੇ, ਚੰਗਾ?
ਠੀਕ ਹੈ ਕੰਮ। ਠੀਕ ਹੈ, ਇਹ ਤਾਂ ਮੈਂ ਬਣਾ ਦੂੰ ਗੱਲ ਚਾਚੀ। ਲੈ ਇਹੋ ਜਿਹਾ ਕਦੇ ਟਾਈਮ ਮਿਲਣਾ ਹੈ? ਚਾਚੀ ਤਾਂ ਮੈਂ ਮਰਦਾ ਫਿਰਦਾ ਸੀ, ਚਾਚੀ ਤਾਂ ਆਪ ਹੀ ਦਿਲ ਮੇਰੇ ਤੇ ਵਾਰੀ ਫਿਰਦੀ ਹੈ। ਕਹਿ ਲਿਆ ਨਜ਼ਾਰੇ ਦੇ ਦੂਗੀ, ਬੜੀ ਸੋਹਣੀ ਹੈ ਚਾਚੀ, ਨਜ਼ਾਰੇ ਦੇ ਦੂਗੀ ਟਾਈਮ ਨਾਲ।
ਲੈ ਫੇਰ ਕਿਉਂ ਨਾ ਚਾਚੀ?
ਗੁਲਾਬੋ।
ਹਾਂ ਮੇਰੀ ਗੱਲ ਸੁਣ ਨਾ, ਹੁਣ ਕੀ ਕਿਚ ਕੁਚ ਜਿਹੀ ਕਰੀ ਜਾਂਦਾ ਸੀ?
ਹਾਂ ਹਾਂ। ਉਹ ਤਾਂ ਐਂ ਕਹਿੰਦਾ ਸੀ, ਮੈਂ ਕਿਹਾ ਚਾਚੀ ਜਵਾਬ ਨਹੀਂ ਦਿੰਦੀ ਪੈਸਿਆਂ ਨੂੰ।
ਹਾਂ ਮੈਂ ਤੈਨੂੰ ਕਹਿਤਾ ਮੈਨੂੰ ਚਾਚੀ ਨਾ ਆਖਿਆ ਕਰ, ਮੇਰੇ ਹੁੰਦੇ ਤਾਂ ਨਾ ਉਹ ਫੀਲਿੰਗ ਸਾਰੀ ਖਤਮ ਹੋ ਜਾਂਦੀ ਆ ਪਿਆਰ ਵਾਲੀ ਦਾ।
ਕੋਈ ਨਹੀਂ ਚਾਚੀ, ਹੁਣ ਮੈਂ ਪਿਆਰ ਹੀ ਤੈਨੂੰ ਇੰਨਾ ਕਰਦਾ, ਮੈਨੂੰ ਛੱਲਾ ਦੇ ਦੇ, ਤੇਰੀ ਯਾਦ ਖੇਤ ਫਿਰਦੀ ਨੂੰ ਆ ਜਾ।
ਮੇਰੀ ਗੱਲ ਸੁਣ ਲੈ, ਜੇ ਆਹ ਛੱਲਾ ਤੇਰੇ ਹੱਥ 'ਚ ਪਾਇਆ ਦੇਖ ਲੈਣਾ, ਮਰਵਾ ਦੇਗਾ ਮੈਨੂੰ।
ਫਿਰ ਮੇਰੀ ਗੱਲ ਸੁਣੋ, ਕੋਈ ਨਿਸ਼ਾਨੀ ਤਾਂ ਦੇ ਦੇ ਪਿਆਰ ਦੀ।
ਤੈਨੂੰ ਨਾ ਇਹ ਕਹਿ ਦੇਣਗੇ ਵੀ ਇਹ ਚੋਰ ਹੈ, ਇਹਨੇ ਬਹੂ ਦੀ ਛਾਪ ਚੱਕ ਲਈ ਘਰੋਂ।
ਮੈਨੂੰ ਫਿਰ ਨਿਸ਼ਾਨੀ ਤਾਂ ਦੇ ਦੇ। ਮੈਂ ਮੇਰੀ ਗੱਲ ਸੁਣੋ, ਮੈਂ ਲੁਕੋ ਲਿਆ ਕਰੂੰਗਾ।
ਨਿਸ਼ਾਨੀ ਹੁਣ ਤਾਂ ਚੌਵੀ ਘੰਟੇ ਤਾਂ ਘਰੇ ਆਉਣਾ। ਲੈ ਦੇਖ ਲੈ, ਤੂੰ ਚੌਵੀ ਘੰਟੇ ਘਰੇ ਆਉਣਾ ਤਾਂ ਹਟਣਾ ਕਿ ਤਾਂ ਲੱਗਣਾ?
ਹੁਣ ਤਾਂ ਮੈਂ ਹਟਦਾ ਨੀ ਗਾ, ਲੱਗੀ ਰਹੂੰਗਾ ਤੇਰੇ ਨਾਲ।
ਬਸ ਠੀਕ ਹੈ, ਤੂੰ ਕੰਮ ਕਰਾ ਦੇ ਮੇਰੇ ਨਾਲ। ਇਹ ਆਈ ਨਹੀਂ ਪਤਾ ਉਹ ਚਾਚੇ ਵਰਗੇ ਇੱਧਰਲੇ ਪਾਸੇ ਨਾ।
ਕਿਹੜਾ ਕੰਮ ਕਰਨਾ ਉਹੀ ਕਰੂੰਗਾ ਤੇਰਾ। ਮੈਂ ਤਾਂ ਚੱਲ, ਮੈਂ ਤਾਂ ਤਿਆਰ ਬੈਠਾ, ਚੱਲ।
ਆਹ ਕੰਮ ਲਾ ਦੇ ਪੋਚੇ ਪੋਚੇ, ਬਣ ਜਾ ਮਸ਼ੀਨ।
ਲੈ ਮੈਂ ਉਹ ਲਿਆ ਪਾਣੀ ਦੀ ਬਾਲਟੀ ਲਿਆ ਕੇ ਦੇ।
ਹਾਂ ਹੁਣ ਤਾਂ ਤੈਨੂੰ ਕੰਡੇ ਤੇ ਕਰਤਾ ਨਾ।
ਲੈ, ਚਾਚੀ ਤਾਂ ਖੁੱਲੀ ਪਈ ਹੈ ਸਾਰੀ ਆਪ ਹੀ ਉਹ।
ਹੋਰ ਹੁਣ
ਲੈ ਕੇ ਰਾਂ ਲਿਆ ਚਾਚੀ ਕਰਾਂ ਫਿਰ ਪੋਚਾ ਪੋਚਾ ਲਿਆ ਦੇ। ਲੈ ਮੈਂ ਤਾਂ ਕਿੱਦਾਂ ਦਾ ਤਿਆਰ ਬੈਠਾ ਪੋਚੇ ਲਾਉਣ ਨੂੰ, ਤੂੰ ਲਵਾਉਣ ਵਾਲੀ ਬਣ। ਇਹੋ ਜਿਹਾ ਕੰਮ ਤਾਂ ਭਾਲਦਾ ਗਾ ਕਹਿਲਾ। ਉਹ ਚਾਚਾ, ਚਾਚੇ ਨੂੰ ਕੀ ਦਵਾਲਾ ਇਹ, ਚਾਚਾ ਤਾਂ ਕੰਮਾਂ ਤੇ ਤੁਰਿਆ ਫਿਰਦਾ ਹੈ, ਉਹ ਬੁੜਾ ਜਿਹਾ ਗਿਆ ਹੋਇਆ ਹੈ। ਅੱਜ ਹੀ ਮੌਕਾ ਗਾ, ਅੱਜ ਹੀ ਇਹ ਤੋਂ ਲੈ ਲੈ ਵੀਹ ਹਜ਼ਾਰ, ਨਾਲ ਇਹਦੇ ਪੋਚੇ ਪੂਚੇ ਲਾ ਕੇ ਇਹਨੇ ਨਾ ਬਿਰਜੂਗੀ, ਟਿਕੀ ਰਹੂ ਆਪਣੇ ਨਾਲ। ਆਹ ਤਾਂ ਗੱਲ ਹੀ ਬਣ ਗਈ। ਅ- ਚਾਚੀ ਦੇ ਦੂ ਨਜ਼ਾਰੇ। ਓਏ ਤਾਂ ਚਾਚੀ ਸਾਰੇ ਪੋਚੇ ਪੂਚੇ ਲਾ ਦਿਆ ਕਰੂ ਤੇਰੇ, ਬਸ ਸਿੱਧੀ ਨਿਗਾਹ ਰੱਖੀ ਮੇਰੇ ਬਣੀ। ਚਾਚੇ ਨੂੰ ਤਾਂ ਮੈਂ ਕੀ ਦਵਾ ਲਾਂਗਾ।
ਕਰੇ ਲੰਡੇ ਓਏ, ਉਹ ਲੰਡੇ।
ਪੋਚਾ ਤਾਂ ਮੈਂ ਗੁਲਾਬੋ ਲਾਤਾ।
ਆ ਕੀ ਹੋਰ ਕੇ ਆ ਕੀ ਪਾਣਾ ਮਰਚੇ?
ਹੋਰ ਬਾਬਾ ਜੀ?
ਇਹ ਤਾਂ ਚਾਚਾ ਜੀ ਮੈਂ ਭਾਂਡੇ ਭੁੰਡੇ ਲੋਟ ਕਰਵਾਉਂਦੀ ਸੀ ਇਹ ਤੋਂ।
ਪਾਂਡੇ ਪੁੰਡੇ ਦਾ ਰੋੜ ਚ ਸੀਰੀਆਂ ਸੀਰੀਆਂ ਮੰਗਰ ਮਣ ਕੇ ਰਹਿ
ਮੈਂ ਤਾਂ ਬਾਬਾ ਜੀ ਯਾਰ ਸੂਈ ਸਾਫ਼ ਕਰਾਉਂਦਾ ਸੀ ਇਹਦੇ ਨਾਲ।
ਰਸੋਈ ਭਾਈ ਇਹ ਆਪੇ ਕਰ ਲਿਆ ਕਰੂਗਾ ਸਾਫ।
ਨਾ ਕੋਈ ਨਹੀਂ ਬਾਬਾ, ਮੈਂ ਤਾਂ ਚੰਗਾ ਗੁਲਾਬੋ, ਮੈਂ ਕਰਦਾ ਕੰਮ ਬਾਹਰ।
ਚਲ ਠੀਕ ਹੈ, ਮੈਂ ਤੈਨੂੰ ਚਾਹ ਬਾਹਰ ਹੀ ਬਣਾਉਣੀ ਆ।
ਬਾਹਰ ਫੜਾ ਦੇ।
ਓਹੋ ਇਹ
ਇਹ ਭਾਈ ਬਰਬਾਦ ਹੁਆ ਕੁਛ ਕੋਈ ਰਿਵਾਜ ਹੈ?
ਨਹੀਂ ਚਾਚਾ ਜੀ, ਇਹ ਤਾਂ ਭਾਂਡੇ ਰੱਖਣ ਆਇਆ ਸੀ ਉਰੇ, ਇਹਨੂੰ ਪਹਿਲਾਂ ਮੈਂ ਪਾਣੀ ਫੜਾ ਕੇ ਆਈ ਸੀ। ਉਹ ਮੈਂ
ਉਹ ਨਹੀਂ ਭਾਈ, ਮੇਰੀ ਗੱਲ ਸੁਣ, ਸੀਰੀਆਂ ਪਾਲੀਆਂ ਨੂੰ ਚੁੱਲ੍ਹੇ 'ਚ ਨਹੀਂ ਚੜਾਈ ਜਾਂਦਾ ਰਸੋਈ 'ਚ।
ਚ- ਚਲ ਕੋਈ ਨਾ ਚਾਚਾ, ਅੱਗੇ ਤੋਂ ਮੈਂ ਧਿਆਨ ਰੱਖੂੰਗੀ।
ਹਾਂ ਆਇਆ ਨਾ ਫਿਰ ਸਾਰਾ ਉੱਤੇ ਛੇਰੇ ਚੜ ਜਾਂਦਾ, ਉੱਥੇ ਉੱਥੇ ਰੱਖੇ ਇਹਨੂੰ, ਬਾਹਰ ਬਾਹਰ ਕੰਮ ਕਰਾਵੇ ਇਹਨੂੰ ਤੂੰ।
ਹੂੰ।
ਨਾ ਕੋਈ ਨਾ, ਮੈਂ ਅੱਗੇ ਤੋਂ ਧਿਆਨ ਰੱਖੂੰਗੀ ਚਾਚਾ ਜੀ।
ਹੋਰ ਇਹ ਜਿਹਾ ਚ ਮੁੜ ਕੇ ਨਾ ਕੋਈ ਉਹ ਹਰਕਤ ਹੋਊ।
ਹਾਏ, ਚਾਚਾ ਜੀ ਨੇ ਵੀ ਦੇਖ ਲਿਆ, ਕਿਤੇ ਡੈਡੀ ਨੂੰ ਵੀ ਨਾ ਦੱਸ ਦੇ। ਹਾਏ, ਕਿਤੇ ਉਹਨਾਂ ਨੂੰ ਵੀ ਨਾ ਪਤਾ ਲੱਗ ਜੇ, ਕਿਤੇ ਕਹਦੇ ਮੇਰੇ ਮਗਰੋਂ ਇਹ ਕੀ ਕਰਦੀ ਹੈ ਤੂੰ। ਚੱਲ ਚਾਚੇ ਦੇ ਮਗਰ ਜਾਂਦੀ, ਉਹਨੂੰ ਕਹਿੰਦੀ ਚਾਚਾ ਜੀ ਤੁਹਾਨੂੰ ਗਲਤਫਹਿਮੀ ਹੋ ਗਈ।
ਲੈ ਹੋਰ ਹੀ ਕੰਮ ਹੋ ਗਿਆ ਸੀ ਉੱਥੇ, ਬਾਬਾ ਆ ਗਿਆ।
ਉਹ ਮੇਰੀ ਗੱਲ ਸੁਣ ਓਏ, ਤੂੰ ਉੱਥੇ ਰਸੋਈਆਂ 'ਚ ਕੀ ਭਾਲਦਾ ਹੁਣਾ?
ਮੈਂ ਤਾਂ ਮੈਂ ਚਾਚੀ ਨਾਲ ਕੰਮ ਕਰਾਉਂਦਾ ਸੀਗਾ ਬਾਬਾ।
ਉਹ ਚਾਚੀ ਨਾਲ ਕੰਮ ਕਰਾਉਣਾ, ਚਾਚੀ ਆਪ ਕਰਨੇ ਕਰੇ ਕੰਮ।
ਲੈ ਮੈਨੂੰ ਕੰਮ ਵਾਸਤੇ ਹੀ ਮੈਨੂੰ ਚਾਚੀ ਨੇ ਲਾਇਆ, ਉਹਦਾ ਕੰਮ ਨਹੀਂ ਕਰੂੰਗਾ ਫਿਰ ਹੋਰ ਕੰਮ ਕੌਣ ਕਰੂਗਾ ਮੈਨੂੰ ਕੰਮ?
ਕੰਮ ਤੈਨੂੰ ਖੇਤੀ ਵਾਸਤੇ ਲਾਇਆ, ਖੇਤੀ ਦਾ ਕੰਮ ਕਰਿਆ ਕਰ।
ਲੈ ਘਰ ਜੇ ਹੁਣ ਮੇਰੀ ਗੱਲ ਸੁਣੋ, ਚਾਚਾ ਤਾਂ ਹੀ ਨਹੀਂ ਸੀਗਾ, ਚਾਚੀ ਨੇ ਮੈਨੂੰ ਕਹਿਤਾ, ਕਹਿੰਦੀ ਅੱਜ ਚੰਗੀ ਤਰ੍ਹਾਂ ਸਫਾਈ ਕਰ ਦੇ ਕਮਰਿਆਂ ਦੀ ਤੇ ਮੇਰੇ ਨਾਲ ਰਸੋਈ ਚੜਾ ਦੀ। ਮੈਂ ਫਿਰ ਉਹੀ ਕਰਨਾ ਸੀ ਬਾਬਾ, ਮੈਂ ਕਿਹੜਾ ਕੋਈ ਗਲਤ ਕੰਮ।
ਉਹ ਇਹ ਤਾਂ ਬੁੜੀਆਂ ਵਾਲੇ ਕੰਮ ਨੇ ਯਾਰ, ਤੂੰ ਆਪਦਾ ਜਿਹੜਾ ਤੇਰਾ ਕੰਮ ਆ ਖੇਤ ਦਾ ਕਰਿਆ ਕਰ।
ਉਹ ਪਤਾ ਕੀ ਹੈ ਬਾਬਾ ਜੀ, ਅੱਜ ਮੈਂ ਵਿਹਲਾ ਸੀਗਾ ਘਰੇ, ਘਰੇ ਕੋਈ ਨਹੀਂ ਸੀਗਾ, ਤਾਂ ਕਰਕੇ ਮੈਂ ਨਾ ਚਾਚੀ ਨਾਲ ਕੰਮ ਕਰਾਉਣ ਲੱਗ ਗਿਆ।
ਉਹ ਚਾਚੀ ਦਾ ਕਹੀ ਜਾਊਗੇ ਤਾਂ ਸੋਹਲ ਹੋਈਆਂ ਪਈਆਂ ਯਾਰ, ਤੂੰ ਤੂੰ ਕਿਉਂ ਇਹਨਾਂ ਦੀ ਗੜੀ ਨਾ ਸੁਣਿਆ ਕਰੋ।
ਉਹ ਪਤਾ ਕੀ ਹੈ, ਹੁਣ ਮੈਨੂੰ ਇਹਨਾਂ ਨੇ ਪ- ਇੰਨੇ ਰੁਪਈਏ ਦਿੱਤੇ ਹੈ ਬਾਬਾ ਜੀ, ਮੈਂ ਜਵਾਬ ਨਹੀਂ ਦੇ ਸਕਦਾ ਨਾ।
ਜਵਾਬ ਤਾਂ ਨਹੀਂ, ਤੂੰ ਕਹੇ ਭਈ ਮੈਂ ਤਾਂ ਖੇਤੀ ਦਾ ਕੰਮ ਕਰੂੰਗਾ।
ਵੀ ਮੈਥੋਂ ਜਿਹੜਾ ਜਿਹੜਾ ਕੰਮ ਮੈਨੂੰ ਕਹਿਣਗੇ ਨਾ ਬਾਬਾ ਜੀ, ਮੈਨੂੰ ਕਰਨਾ ਪਊਗਾ।
ਉਹ ਕਰਨਾ ਤਾਂ ਪਊਗਾ, ਫਿਰ ਰਸੋਈਆਂ 'ਚ ਤਾਂ ਨਹੀਂ ਹੁੰਦੇ ਯਾਰ।
ਲੈ ਰਸੋਈ 'ਚ ਫਿਰ ਮੈਂ ਕਿਹੜਾ ਗਲਤ ਸੀਗਾ ਬਾਬਾ, ਮੈਂ ਤਾਂ ਕੰਮ ਕਰਵਾਈ ਜਾਂਦਾ ਸੀ ਉਹਦੇ ਨਾਲ।
ਗਲਤ ਨਹੀਂ ਤੈਨੂੰ ਕਹਿੰਦੇ, ਤੂੰ ਮਾੜਾ ਮੋਟਾ ਗਾਹਾਂ ਵਾਸਤੇ ਇਹ ਜਿਹੇ ਨਾ ਕਰੀ
ਚੱਲ ਬਾਈ ਜੀ, ਮੈਂ ਤੁਹਾਨੂੰ ਐ ਕਹਿੰਦੀ ਆ ਵੀ ਤੁਸੀਂ ਖੇਤ ਵਗ ਜਾਓ ਹੁਣ।
ਕੋਈ ਨਹੀਂ ਮੈਂ ਜਾਂਦਾ, ਚਾਹ ਨਹੀਂ ਪੀ ਚਾਚੀ?
ਹਾਂ, ਚਾਹ ਕੋਈ ਨਾ ਲਿਆ ਦਿੰਦੀ ਹਾਂ।
ਚੰਗਾ, ਗਾਹਾਂ ਨੂੰ ਨਾ ਇਹ ਉਹ ਉਹ ਕਰਿਆ ਕਰ, ਤੂੰ ਲੋੜ ਹੀ ਨਹੀਂ ਤੈਨੂੰ ਬੁੜੀਆਂ ਵਾਲੇ ਕੰਮ ਕਰਨ ਦੀ, ਤੂੰ ਖੇਤ ਜਾਇਆ ਕਰ, ਹੱਥ ਨੇ ਆਇਆ ਕਰ, ਠੀਕ ਹੈ ਨਾ?
ਕੋਈ ਨਹੀਂ ਬਾਬਾ ਜੀ, ਕੋਈ ਨਹੀਂ। ਠੀਕ ਹੈ ਬਾਬਾ ਜੀ, ਠੀਕ ਹੈ ਬਾਬਾ ਜੀ, ਠੀਕ।
ਚੰਗਾ।
ਲੈ ਅੱਜ ਤਾਂ ਉੱਥੇ ਫੜ ਲਿਆ ਸੀਗਾ, ਹੋਰ ਹੀ ਕੰਮ ਹੋ ਗਿਆ ਸੀਗਾ। ਜੇ ਨਾ ਆਉਂਦਾ ਇਹ ਕੰਮ ਬਣ ਗਿਆ ਸੀਗਾ। ਗੁਲਾਬੋ ਜਮਾਂ ਨਾਲ ਹੀ ਲੱਗੀ ਖੜੀ। ਇਹੋ ਜਿਹਾ ਕੰਮ ਗਾਲਿਆ ਬੁੜੇ ਨੇ, ਸਾਰੀ ਜੱਖਣਾ ਵੜਤੀ ਨੇ, ਚਾਚਾ ਨਹੀਂ ਸੀ ਨਾ ਬਾਬਾ ਨਹੀਂ ਸੀ ਘਰੇ, ਨਜ਼ਾਰੇ। ਲੈ ਚਾਚੀ ਚਾਹ ਹੋ ਗਈ?
ਚਾਹ ਤਾਂ ਹੋ ਗਈ।
ਅੱਜ ਤਾਂ ਫੜੇ ਗਏ। ਲਈ ਚਾਚੀ?
ਹਾਂ, ਚਾਹ ਤਾਂ ਮੈਂ ਲੈ ਆਈ।
ਚਾਚੀ ਮੇਰਾ ਤਾਂ ਚਾਹ ਪੀਣ ਨੂੰ ਜੀਅ ਕਰਦਾ ਸੀ, ਇੱਕ ਬਹਾਨਾ ਹੀ ਬਣਾਇਆ ਸੀਗਾ, ਅੱਜ ਤਾਂ ਫੜੇ ਗਏ ਸੀ।
ਮੇਰਾ ਦਿਲ ਕੰਮੀ ਜਾਂਦਾ ਹੈ, ਜੇ ਕਿਤੇ ਬਾਪੂ ਨੂੰ ਕਹਤਾ ਇਹਨੇ।
ਨਾਲੇ ਚਾਚੇ ਕੁਛ ਨਹੀਂ ਹੁੰਦਾ, ਇਹਨੂੰ ਬਰਿਆ ਬਰੂ ਕੇ ਨਾ ਉਹ ਕਰ ਲਾਂਗੇ ਆਪਾਂ, ਬਰਿਆ ਲੈ ਇਹਨੂੰ। ਕੋਈ
ਤੂੰ ਮੇਰੀ ਗੱਲ ਸੁਣ, ਇਹ ਚਾਚਾ ਦਾਰੂ ਦੂਰੂ ਪੀਂਦਾ ਤੇ ਇਹਨੂੰ ਦਾਰੂ ਦੋ ਬੋਤਲਾਂ ਦੇ ਦਿਆ ਕਰੀ, ਚੰਗਾ?
ਤੂੰ ਟੈਨਸ਼ਨ ਨਾ ਲੈ ਗੁਲਾਬੋ, ਤੇ ਮੇਰੇ ਤੇ ਛੱਡ ਦੇ, ਆਪਣੇ ਪਿਆਰ 'ਚ ਕੋਈ ਵੀ ਰੋੜਾ ਬਣੂਗਾ ਉਹਨੂੰ ਮੈਂ ਖਤਮ ਕਰ ਦੂੰਗਾ।
ਹਾਂ, ਚੱਲ ਠੀਕ ਹੈ ਵੀ।
ਠੀਕ ਹੈ,
ਤੂੰ ਮੇਰੀ ਗੱਲ ਸੁਣ, ਚਾਹ ਪੀ ਕੇ ਨਾ ਹੁਣ ਤੂੰ ਖੇਤ ਗੇੜਾ ਮਾਰਿਆ।
ਮੈਂ ਬਸ ਗਿਆ ਤੇ ਆਇਆ
ਹੋਰ ਹੁਣ ਤੱਕ ਤੜਕੇ ਦੇ ਇੱਥੇ ਹੀ ਬੈਠਾ ਲੜ ਹੱਥ ਫੜਾੜਾ ਵੇ ਨੇ।
ਬਸ।
ਚੱਲ ਚੰਗਾ, ਹੁਣ ਮੈਂ ਜਾਂਦੀ ਹਾਂ, ਚੰਗਾ।
ਚੰਗਾ।
ਹਾਂ।
ਹੁਣ ਚਾਚੀ ਖੇਤ ਜਾਣ ਨੂੰ ਕਿੱਥੇ ਜੀ ਕਰਦਾ, ਐਂ ਜੀ ਕਰਦਾ ਤੇਰੇ ਕੋਲ ਹੀ ਰਵਾਂ ਸਾਰਾ ਦਿਨ।